ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਕੁਮਾਰ ਤੇ ਅਸੀਂ ਜਾ ਰਹੇ ਸੀਗੇ ਕੇਦਾਰਨਾਥ ਦੀ ਯਾਤਰਾ ਤੇ। ਅੱਜ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਕਾਫਾ ਕਾਫੀ ਸਾਰੀਆਂ ਪਹਾੜੀਆਂ ਡਿੱਗੀਆਂ ਹੋਈਆਂ। ਆਹ ਦੇਖੋ, ਅੱਗੋਂ ਸਾਰਾ ਰਸਤਾ ਬੰਦ ਹੋ ਚੁੱਕਿਆ। ਤੁਸੀਂ ਦੇਖ ਰਹੇ ਹੋ ਜੀ, ਪਿੱਛੇ ਪਹਾੜੀਆਂ ਡਿੱਗੀਆਂ ਹੋਈਆਂ ਤੇ ਕਾਫੀ ਰਸਤਾ ਬੰਦ ਹੋ ਚੁੱਕਿਆ। ਪਿੱਛੇ ਦੇਖੋ ਕਿੰਨੀਆਂ ਲੰਬੀ ਲਾਈਨ ਲੱਗ ਗਈ। ਆਹ ਦੇਖੋ ਜੀ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਆਹ ਦੇਖੋ ਜੀ, ਕਾਫੀ ਟ੍ਰੈਫਿਕ ਲੱਗ ਚੁੱਕਿਆ। ਆ ਦੇਖ ਰਹੇ ਹੋ ਜੀ ਤੁਸੀਂ ਇੱਥੋਂ ਦੀਆਂ ਲਾਈਵ ਤਸਵੀਰਾਂ, ਜੋ ਕਿ ਜਿੱਥੇ ਪਹਾੜੀ ਡਿੱਗੀ ਹੋਈ ਹੈ ਤੇ ਸਾਰਾ ਰਸਤਾ ਬੰਦ ਹੋ ਚੁੱਕਿਆ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਟ੍ਰੈਫਿਕ ਹੈ। ਆਹ ਤੁਸੀਂ ਦੇਖ ਰਹੇ ਹੋ ਜੀ, ਦੇਖੋ ਜੀ, ਆਹ ਪਹਾੜੀ ਡਿੱਗੀ ਹੋਈ ਹੈ ਤਾਂ ਸਾਰਾ ਰਸਤਾ ਬੰਦ ਹੋ ਚੁੱਕਿਆ। ਆਹ ਦੇਖੋ, ਆਹ ਦੇਖੋ ਜੀ, ਸਾਰਾ ਰਸਤਾ ਬੰਦ ਹੋ ਚੁੱਕਿਆ, ਜੋ ਕਿ ਇੱਥੇ ਪਹਾੜੀ ਡਿੱਗੀ ਹੋਈ ਹੈ।
ਨਿਕਾਲ।
ਆਹ ਦੇਖੋ।